ਹਾਂਜੀ, ਤਿੰਨੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕਹਿਣੀ ਔਰ ਕਰਨੀ ਮਾ ਆਪਣਾ ਬੜਾ ਫਰਕ ਹੈ, Punjabi ਜੁਗਾੜੀ ਦਾ ਹੈਗੇ, ਇਹ ਗੱਲ ਮਾ ਕੋਈ ਅਥਕਥਨੀ ਨਹੀਂ ਹੈ।
ਜੀ।
ਤੇ ਨੰਬਰ 2 ਜਿਹੜਾ ਸਾਡਾ ਮੁੱਦਾ, ਮੈਂ ਤੁਹਾਨੂੰ ਸਵਾਲ ਵਾਸਤੇ ਕਾਲ ਕੀਤੀ ਹੈ ਸਰ।
ਪੁੱਛੋ ਜੀ।
ਇਹ ਟੀਮ ਸੀਗੀ ਬਾਹਰ ਨੂੰ ਜਾਂਦੀ ਤੇ ਟਰੱਕ ਖਰਾਬ ਹੋ ਗਿਆ 2200 ਮੀਲਾਂ ਤੇ, ਮਾਲਕ ਨੇ, ਕੰਪਨੀ ਨੇ ਬਾਈ ਏਅਰ ਟਿਕਟ ਨਹੀਂ ਕਰਾਈ, ਕਹਿੰਦੇ ਰੈਂਟ ਤੇ ਗੱਡੀ ਲੈ ਕੇ ਆ ਜਾਓ ਟੀਮ ਨੂੰ।
ਓਕੇ ਜੀ।
ਤੇ ਉਹ ਮੀਲਾਂ ਤੇ 2200 ਦੇ ਹੁਣ ਪੇ ਕਰਨੇ ਤਾਂ ਬਣਦੇ ਆ ਨਾ ਕੰਪਨੀ ਨੂੰ। ਇਹ ਪੁੱਛਣਾ ਭਾਜੀ ਨੂੰ ਮੈਂ, ਰਮਨ ਜੀ ਨੂੰ। 2200 ਮੀਲਾਂ ਤੇ ਉਹਨਾਂ ਨੇ ਟੀਮ ਨੇ ਕਾਰ ਡਰਾਈਵ ਕਰਕੇ ਆਉਣਾ ਹੈਗਾ।
ਇਹ ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਕਿ ਉਹਦੇ ਮੀਲ ਬਣਦੇ ਹੈਗੇ ਆ ਜਾਂ ਉਹ ਇਦਾਂ ਬਣਦੇ ਹੈਗੇ। ਦੇਖੋ, ਉਹ ਪਰਸਨਲ ਜਿਹੜੀਆਂ ਚੀਜ਼ਾਂ ਹੈਗੀਆਂ ਤੁਹਾਡੀਆਂ ਕਿ ਉਹਨਾਂ ਨੇ ਤੁਹਾਨੂੰ ਪਰਸਨਲ ਤੁਹਾਡਾ ਜਿਹੜਾ ਇੰਤਜ਼ਾਮ ਕੀਤਾ ਵਾਪਸ ਆਉਣ ਦਾ, ਜ਼ਰੂਰੀ ਨਹੀਂ ਕਿ ਉਹਨੇ ਏਅਰ ਟਿਕਟ ਤੇ ਕਰਨਾ ਹੈਗਾ। ਜੇ ਟਰੱਕ ਖਰਾਬ ਹੋ ਗਿਆ ਹੈਗਾ, ਅੰਡਰਸਟੈਂਡ ਇਸ ਚੀਜ਼ ਨੂੰ ਕਰਨ ਦੀ ਲੋੜ ਹੈਗੀ ਆ ਕਿ ਜੇ ਇੱਕ ਇਹ ਦੇਖੋ ਦੋ ਹਿੱਸੇ ਆ, ਇਹ ਦੋਨੋਂ ਹਿੱਸੇ ਜਿਹੜੇ ਆ ਬੜੇ ਇੰਟੈਗਰਲ ਪਾਰਟ ਆ ਕਿਸੇ ਕੰਪਨੀ ਦੇ ਲਈ ਕੰਪਨੀ ਤੇ ਕੰਪਨੀ ਦੇ ਲਈ ਡਰਾਈਵਰ ਤੇ ਡਰਾਈਵਰ ਦੇ ਲਈ ਕੰਪਨੀ, ਦੋਨੋਂ ਇੱਕ ਦੂਜੇ ਲਈ ਬਹੁਤ ਇੰਟੈਗਰਲ, ਬਹੁਤ ਜ਼ਰੂਰੀ ਹਿੱਸੇ ਆ, ਠੀਕ ਹੈ ਨਾ? ਮੈਂ ਅੱਜ ਤੱਕ ਇੰਨੀਆਂ ਗੱਲਾਂ ਸੁਣੀਆਂ ਕਿ ਸਾਡਾ ਟਰੱਕ ਖਰਾਬ ਹੋ ਗਿਆ, ਮੁੜ ਕੇ ਕੰਪਨੀ ਨੇ ਸਾਡੀ ਬਾਤ ਨਹੀਂ ਪੁੱਛੀ, ਸਾਨੂੰ ਉੱਥੋਂ ਕੁਛ ਨਹੀਂ ਦਿੱਤਾ ਲੈ ਕੇ, ਹੈ ਨਾ, ਕੁਛ ਨਹੀਂ ਕਰਕੇ ਦਿੱਤਾ। ਜੇ ਕੰਪਨੀ ਤੁਹਾਨੂੰ ਐਟਲੀਸਟ ਤੁਹਾਨੂੰ ਗੱਡੀ ਹਾਇਰ ਕਰਕੇ ਦੇ ਰਹੀ ਆ, ਤੁਹਾਨੂੰ ਵਾਪਸ ਲੈ ਕੇ ਆ ਰਹੀ ਆ, I think you should be thankful, ਹੈ ਨਾ? ਤੇ ਹੁਣ ਜੇ ਆਪਾਂ ਕੰਪਨੀ ਨੂੰ ਕਹੀਏ ਵੀ ਮੈਂ ਜੇ ਉਹ 2000 ਮੀਲ ਕਾਰ ਚਲਾ ਕੇ ਵਾਪਸ ਆਇਆ ਤੇ ਮੈਨੂੰ ਉਹ 2000 ਮੀਲ ਦੇ ਪੈਸੇ ਵੀ ਚਾਹੀਦੇ ਆ, we need to understand ਕਿ ਆਪਾਂ ਕੰਪਨੀ ਸਾਡੀ ਹੈਲਪ ਕਰਦੀ, ਅਸੀਂ ਕੰਪਨੀ ਦੀ ਹੈਲਪ ਕਰਦੇ ਹਾਂ। Not every driver is better driver, not every company is a good company, ਠੀਕ ਹੈ? ਸਾਰੀਆਂ ਗੁੱਡ ਨਹੀਂ ਹੈ, ਸਾਰੀਆਂ ਬੈਡ ਨਹੀਂ ਹੈ, ਪਰ ਐਟਲੀਸਟ ਜੇ ਉਹ ਤੁਹਾਡੇ ਨਾਲ ਵਰਕ ਕਰਦੇ ਆ, ਤੁਹਾਨੂੰ ਐਟਲੀਸਟ ਘਰ ਤੱਕ ਸੇਫ ਲੈ ਕੇ ਆਉਣ ਦੇ ਲਈ ਕੋਸ਼ਿਸ਼ ਕਰ ਰਹੇ ਆ, ਤੇ ਇਹਦੇ ਵਿੱਚ ਮੈਂ ਤੇ ਜੇ ਮੈਂ ਮੇਰੀ ਜਗ੍ਹਾ ਤੇ ਮੈਂ ਹੋਵਾਂ ਤੇ ਮੈਂ ਇਸ ਚੀਜ਼ ਦੇ ਲਈ ਸ਼ਾਇਦ ਡਿਮਾਂਡ ਨਹੀਂ ਕਰੂੰਗਾ।
ਨਹੀਂ ਸਰ, ਉਹ ਕੰਪਨੀ ਦੀ ਬਿਜ਼ਨਸ ਹੈਗਾ, ਡਰਾਈਵਰ ਦੀ ਤਾਂ ਜੌਬ ਹੈ ਨਾ।
ਨਹੀਂ, ਮੈਂ ਮੰਨ ਗਿਆ ਜੀ, ਕੰਪਨੀ ਦਾ ਬਿਜ਼ਨਸ ਹੈ, ਕੰਪਨੀ ਦਾ ਹੈ ਵੀ ਕੰਪਨੀ
ਉਹ ਤਾਂ ਬਿਜ਼ਨਸ ਹੈਗਾ ਤਾਂ ਬੱਲੇ ਬੱਲੇ ਵੀ ਉਹਨਾਂ ਬੱਲੇ ਬੱਲੇ
ਨਹੀਂ ਤਾਂ
ਤੁਹਾਨੂੰ
ਵੀ ਜੇ ਦੇਖੋ ਕੰਪਨੀ ਦੇ ਵਿੱਚ ਉਹਦਾ ਬਿਜ਼ਨਸ ਹੈ ਉਹਨਾਂ ਦਾ।
ਤੁਸੀਂ ਜਸਵੀਰ ਜੀ, ਤੁਸੀਂ ਹੁਣ ਇਹ ਕਹਿ ਰਹੇ ਆ ਵੀ ਕੀ ਉਹਨਾਂ ਨੇ ਤੁਹਾਡੀ ਗੱਡੀ ਦੇ ਰੈਂਟ ਦੇ ਪੈਸੇ ਨਹੀਂ ਦੇ ਰਹੇ, ਉਹਦੀ ਗੱਲ ਕਰ ਰਹੇ ਆ ਜਾਂ ਤੁਸੀਂ ਕਹਿੰਦੇ?
ਨਹੀਂ ਨਹੀਂ
ਨਹੀਂ, ਗੱਡੀ ਦੇ ਤਾਂ ਪੇ ਕਰਨਗੇ ਜੀ, ਜਿਹੜੇ ਉਹ ਦਿਹਾੜੀਆਂ ਲੱਗਣੀਆਂ, ਦੋ ਦਿਹਾੜੀਆਂ ਲੱਗਣੀਆਂ, ਉਹਦੀ ਗੱਲ ਕਰਦਾ ਮੈਂ।
ਹਾਂਜੀ, ਇਹ ਤਾਂ ਦੇਖੋ ਹੁਣ
ਉਹ ਤਾਂ ਜੇ ਉਹ ਤਾਂ ਸਿਸਟਮ ਦਾ ਹਿੱਸਾ ਹੈ, ਜਦੋਂ ਜਦੋਂ ਟਰੱਕ ਰੋਡ ਤੇ ਚੱਲਣਾ, ਖਰਾਬ ਤਾਂ ਹੋਣਾ ਹੋਣਾ, ਇਹ ਤਾਂ ਇੱਕ ਹਿੱਸਾ ਹੈਗਾ, ਚੱਲਣਾ ਹੀ ਹੈਗਾ।
ਨਹੀਂ, ਅੱਛਾ ਇੱਕ ਚੀਜ਼ ਹੁਣ ਰਮਨ ਜੀ ਤੁਸੀਂ ਵੀ ਦੱਸਿਓ ਜਾਂ ਜਸਵੀਰ ਜੀ ਤੁਸੀਂ ਵੀ ਦੱਸਿਓ, ਜੇ ਜਹਾਜ਼ ਤੇ ਵਾਪਸ ਆਉਂਦੇ ਤੇ ਫਿਰ ਵੀ ਉਹ ਮੀਲ ਮਿਲਦੇ ਆ?
ਹਾਂਜੀ, ਨਹੀਂ ਫੇਰ ਨਹੀਂ ਮਿਲੇ, ਫੇਰ ਤਾਂ ਉਹਨਾਂ ਨੇ 3 ਘੰਟੇ ਮੈਂ ਪਹੁੰਚ ਜਾਣਾ ਜੀ ਲੋਕੇਸ਼ਨ ਤੇ, ਨਹੀਂ 48 ਘੰਟੇ ਲੱਗਣੇ ਆ ਉਹਨਾਂ ਨੂੰ।
ਨਹੀਂ।
ਠੀਕ ਹੈ, ਓਕੇ। ਸੋ ਤੁਹਾਡਾ ਮਸਲਾ ਇਹ ਆ ਵੀ ਸਮਾਂ ਜ਼ਿਆਦਾ ਖਰਾਬ ਹੋਣ ਕਰਕੇ ਉਹ ਚੀਜ਼ ਦੇ ਜਿਹੜੀ ਭਰਪਾਈ ਹੋਵੇ।
ਉਹ ਫਰਕ ਹੈ ਨਾ, ਜਹਾਜ਼ ਨਾਲ ਕੰਪੇਅਰ ਕਰੋ। ਹਾਂ, ਉਹ ਤਾਂ ਬਾਈ ਰੋਡ ਆ ਰਹੇ।
ਠੀਕ ਹੈ, ਠੀਕ ਹੈ। ਹੁਣ ਰਮਨ ਜੀ, ਮੈਨੂੰ ਤਾਂ ਹੁਣ ਪਤਾ ਨਹੀਂ ਇੰਡਸਟਰੀ ਸਟੈਂਡਰਡ ਕੀ ਆ ਜਾਂ ਕੀ ਪ੍ਰੈਕਟਿਸਿਸ ਕੀ ਜਿਹੜੀ ਇਸ ਦੇ ਉੱਤੇ ਚੱਲਦੀਆਂ, ਇਹ ਤੁਸੀਂ
ਉਹਨਾਂ ਦਾ ਬਿਜ਼ਨਸ ਹੈਗਾ, ਡਰਾਈਵਰ ਦੀ ਤਾਂ ਜੌਬ ਹੈ ਨਾ।
ਨਹੀਂ, ਇੰਡਸਟਰੀ ਸਟੈਂਡਰਡ ਇਹ ਨਹੀਂ, ਓਕੇ, ਜੇ ਇੰਡਸਟਰੀ ਸਟੈਂਡਰਡ ਦੀ ਗੱਲ ਕਰੀਏ ਤਾਂ ਇੰਡਸਟਰੀ ਸਟੈਂਡਰਡ ਇਹ ਹੈ ਕਿ they have to pay when you drive a truck, ਠੀਕ ਆ?
ਦੱਸ ਸਕਦੇ। ਹੂੰ।
They can ਪੇ ਤੁਹਾਨੂੰ ਜਿਹੜਾ ਡੇਲੀ ਬੇਸਿਸ ਤੇ ਪੇ ਕਰ ਸਕਦੇ ਆ ਕਿ ਤੁਹਾਡਾ ਜਿਹੜਾ ਡੇਲੀ ਬੇਸਿਸ ਤੇ ਬਣਦੇ ਹੈਗੇ ਪੈਸੇ, ਉਹ ਪੇ ਕਰ ਸਕਦੇ ਆ ਤੁਹਾਨੂੰ ਡੇਲੀ ਬੇਸਿਸ ਤੇ ਬਿਨਾਂ ਕਹਿ ਲਓ ਵੀ ਜਿੱਦਾਂ ਤੇ ਤੁਹਾਨੂੰ ਲੇ ਓਵਰ ਹੁੰਦਾ, ਤੁਹਾਨੂੰ $150 ਲੇ ਓਵਰ ਪੇ ਕੀਤਾ ਜਾਂਦਾ ਆ ਜਾਂ ਤੁਹਾਨੂੰ ਵੇਟਿੰਗ ਟਾਈਮ ਜੇ ਪੇ ਕੀਤਾ ਜਾਂਦਾ ਆ, that's how it get paid. It does not get paid per mile. ਤੁਹਾਨੂੰ ਪਰਸਨਲ ਕਾਰ ਤੇ ਜਾਂ ਰੈਂਟਲ ਕਾਰ ਤੇ ਵਾਪਸ ਆਉਣ ਦੇ ਲਈ ਪਰ ਮਾਈਲ ਰੇਟ ਨਹੀਂ ਦਿੱਤਾ ਜਾ ਸਕਦਾ। I don't
ਨਾਲੇ ਨੁਕਸਾਨ ਤਾਂ ਦੋਨੋਂ ਪਾਸੇ ਹੋਇਆ, ਡਰਾਈਵਰ ਦਾ ਵੀ ਹੋਇਆ ਤੇ ਕੰਪਨੀ ਦਾ ਵੀ ਤਾਂ ਹੋਇਆ ਨਾ।
ਨਹੀਂ, ਡਰਾਈਵਰ ਦਾ ਬਿਜ਼ਨਸ ਨਹੀਂ ਹੈ, ਉਹਦੀ ਜੌਬ ਹੈ ਜੀ, ਉਹ ਬਿਜ਼ਨਸ ਦਾ ਹਿੱਸਾ ਥੋੜ੍ਹਾ ਬਣ ਜਾਂਦਾ ਡਰਾਈਵਰ।
ਉਹਨਾਂ ਨੇ ਵੀ ਤਾਂ ਅਲਟੀਮੇਟਲੀ ਉਹਨਾਂ ਨੇ ਹੋਰ ਡਰਾਈਵਰ ਹਾਇਰ ਕਰਕੇ ਫੇਰ ਲਿਆਊਗੇ। ਇਹ ਜਿਹੜੇ ਲੋਕ ਕੰਪਨੀਆਂ 'ਚ ਕੰਮ ਕਰਦੇ ਨਾ, ਰੈਗੂਲਰ ਕੰਪਨੀਆਂ 'ਚ, ਮੈਂ ਕਹਿੰਦਾ ਵੀ ਟਰੱਕਿੰਗ ਨਹੀਂ, ਬਹੁਤ ਵਾਰ ਹੁੰਦਾ ਤੁਸੀਂ ਕੰਮ ਕਰਨ ਜਾਂਦੇ ਆ, ਕੰਪਨੀ ਵਾਲੇ 2 ਘੰਟੇ ਬਾਅਦ ਕਹਿ ਦਿੰਦੇ ਵੀ ਨਹੀਂ ਜੀ, ਹੁਣ ਕੰਮ ਹੈ ਨਹੀਂ ਤੇ ਘਰ ਨੂੰ ਜਾਓ। ਤੁਸੀਂ ਜੇ ਕੋਈ ਕਹੂਗਾ ਵੀ ਨਹੀਂ, ਮੈਂ ਤਾਂ 8 ਘੰਟੇ ਕੰਮ ਕਰਨ ਆਇਆ। ਸੋ ਇਹ ਹੁੰਦਾ ਰਿਹਾ, ਇਹ ਮੈਂ ਦੇਖਿਆ ਕੈਲੀਫੋਰਨੀਆ 'ਚ ਵਿੱਚ ਵੀ ਕੰਪਨੀਆਂ ਦੇ ਵਿੱਚ।
ਨਹੀਂ, ਉਹ ਲਾਏ ਜੀ 4 ਘੰਟੇ ਦਾ ਬੈਨੀਫਿਟ ਦਿਆ ਜਾਂਦਾ। ਜੇ ਤੁਸੀਂ ਖਾਲਸਾ ਜੀ, ਕੈਲੀਫੋਰਨੀਆ ਦਾ ਲਾਏ, ਜੇ ਤੁਸੀਂ ਕਿਸੇ ਨੂੰ ਆਏ ਤੇ ਵਾਪਸ ਮੋੜਦੇ ਆ, 4 ਘੰਟੇ ਦਾ ਬੈਨੀਫਿਟ ਮਿਲਦਾ ਹੈ ਜੀ ਪ੍ਰਲਾਪ ਮੇਰੇ ਖਿਆਲ ਦੇ ਵਿੱਚ। ਰਮਨ ਜੀ ਨੂੰ ਜ਼ਿਆਦਾ ਪਤਾ ਹੋਊਗਾ। ਬਾਕੀ ਜਿਹੜਾ ਡਰਾਈਵਰ ਹੈਗਾ ਜੌਬ ਵਾਲਾ, ਉਹ ਬਿਜ਼ਨਸ ਦਾ ਹਿੱਸਾ ਨਹੀਂ ਬਣ ਸਕਦਾ। ਜੇ ਵੀ ਟਰੱਕ ਖਰਾਬ ਹੋਇਆ, ਇਹ ਤਾਂ ਕੰਪਨੀ ਦਾ ਆਪਣਾ ਕੰਮ ਹੈਗਾ, ਉਹਦਾ ਬਿਜ਼ਨਸ ਹੈ, ਡਰਾਈਵਰ ਦੀ ਜੌਬ ਹੈ, ਡਿਫਰੈਂਸ ਹੈ ਦੋਨਾਂ ਦੀ ਗੱਲ।
ਨਹੀਂ ਨਹੀਂ, ਬਿਲਕੁਲ। ਦੇਖੋ ਇਸ਼ੂ ਇਹ ਚਲੋ ਠੀਕ ਹੈ, ਇਹ ਤੁਸੀਂ ਨਵਾਂ ਜਿਹੜਾ ਇਸ਼ੂ ਹੈ ਇਸ ਚੀਜ਼ ਨੂੰ ਤੁਸੀਂ ਮੂਹਰੇ ਲਿਆਂਦਾ, ਡੈਫੀਨਿਟਲੀ ਇਹਦੇ ਤੇ ਕਾਫੀ ਕਾਫੀ ਜਿਹੜੇ ਤੇ ਮੈਨੂੰ ਲੱਗਦਾ ਚਰਚਾ ਹੋਣ ਦੀ ਲੋੜ ਆ ਕੀ ਇਸ ਦੇ ਵਿੱਚ ਅੱਗੇ ਜਿਹੜਾ ਉਹ ਹੋ ਸਕਦਾ।
ਹਾਂਜੀ, thank you. ਬਾਕੀ ਨਹੀਂ, ਸਤਿਕਾਰ ਕਰਦੇ ਜੀ ਤਿੰਨੇ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਆ।
Thank you Jasbir ji. Thank you ਜੀ,
ਇਹ ਅਸੀਂ ਕਲੈਰਿਟੀ ਰੱਖੀ ਹੈ ਵੀ ਡਰਾਈਵਰ ਦੀ ਜੌਬ ਹੈਗੀ, ਨਾ ਕਿ ਬਿਜ਼ਨਸ, not business, ਉਹਦੀ job ਹੈ।
ਜੀ thank you, thank you Jasbir ji. ਨਹੀਂ, thank you, thank you.
ਪਰ ਮੇਰੇ ਖਿਆਲ ਦੇ ਵਿੱਚ ਰਾਜਕਰਨ, ਇੱਥੇ ਇੰਨੀ ਗੱਲ ਹੋ ਸਕਦੀ ਹੈ ਕਿ ਡਰਾਈਵਰ ਨੂੰ ਜਿਹੜਾ ਆ ਉਹ ਮਿਨੀਮਮ ਵੇਜ ਜਿਹੜੀ ਆ, they have to pay the minimum wage for the
Thank you ਜੀ, welcome.
ਹੂੰ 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 ਵੀ ਕੁਛ ਨਾ ਕੁਛ ਤਾਂ ਜਿਹੜਾ ਉਹ ਚਾਹੀਦਾ, ਪਰ ਭਾਈ ਚਲੋ ਇਹ ਗੱਲ ਤਾਂ ਜਾਇਜ਼ ਹੈ ਇਹਨਾਂ ਦੀ ਵੀ, ਕਿੱਥੇ 3 ਘੰਟੇ ਤੇ ਕਿੱਥੇ 48 ਘੰਟੇ, ਤੇ ਚੀਜ਼ ਦਾ ਜਿਹੜਾ ਫਰਕ ਤਾਂ ਜਿਹੜਾ ਇਸ ਚੀਜ਼ 'ਚ ਪੈਂਦਾ ਹੀ ਹੈ ਜੀ।
hours they spend.
ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇਰੇ ਵੀਰਾਂ ਨੂੰ ਜੀ।
ਜੀ।
ਮੈਂ ਇੱਕ ਤਾਂ ਇਹ ਦੱਸਣਾ ਸੀਗਾ ਵੀ ਕੱਲ੍ਹ ਵਾਈਫ ਨੂੰ ਫੋਨ ਆਇਆ ਇੰਡੀਅਨ ਕੌਂਸਲ
ਇਹ ਨਵਾਂ ਸਕੈਮ ਚੱਲ ਰਿਹਾ ਜੀ ਬਹੁਤ ਕਈ ਦਿਨਾਂ ਤੋਂ, ਹੁਣ ਜਦੋਂ ਤੋਂ ਡੈਪੂਟੇਸ਼ਨ ਦਾ ਰੌਲਾ ਪਿਆ ਆ।
ਦੇ ਆਫਿਸ। ਹਾਂਜੀ, ਉਹ ਮੇਰੀ ਵਾਈਫ ਨੂੰ ਉਹਨਾਂ ਨੇ ਕਿਹਾ, ਪਹਿਲਾਂ ਨਾਮ ਤਾਂ ਸਹੀ ਦੱਸਿਆ, ਫਿਰ ਕਹਿੰਦੇ ਵੀ ਤੁਹਾਡੇ ਤੇ ਮੁੰਬਈ 'ਚ ਕੇਸ ਹੋਇਆ ਪੁਲਿਸ 'ਚ ਤੇ ਤੁਹਾਨੂੰ ਡਿਪੋਰਟ ਕਰਾਂਗੇ।
ਹੂੰ ਹੂੰ
ਤੇ ਜਦੋਂ ਅਸੀਂ ਨੰਬਰ ਦਾ ਵੈਸੇ ਜਦੋਂ ਤੁਸੀਂ ਗੂਗਲ ਤੇ ਸਰਚ ਵੀ ਕਰਦੇ ਹੋ, ਉਹ ਨੰਬਰ ਵਾਕਈ ਉਹਨਾਂ ਦਾ ਸ਼ੋਅ ਕਰਦਾ ਕਿ ਉਹ ਨੰਬਰ ਉਹਨਾਂ ਦਾ ਹੈਗਾ। ਤੇ ਐਸੇ ਕਰਕੇ ਵੀ ਮੈਂ ਥੋੜ੍ਹੇ ਭਰਾਵਾਂ ਨੂੰ, ਟਰੱਕ ਭਰਾਵਾਂ ਨੂੰ ਕਹਿਣਾ ਵੀ ਉਹਨਾਂ ਦੇ ਘਰੇ ਪਿੱਛੇ ਜੇ ਮਿਸਿਜ਼ ਵਗੈਰਾ ਹੈਗੀ ਆ, ਜੋ ਵੀ ਹੈਗੀ ਆ, ਉਹਨਾਂ ਨੂੰ ਥੋੜ੍ਹਾ ਅਲਰਟ ਕਰ ਦਿਓ। ਕਈ ਵਾਰੀ ਬੰਦਾ ਘਬਰਾਹਟ 'ਚ ਆ ਕੇ, ਵੈਸੇ ਕਾਗਜ਼ ਪੱਤਰ ਹੁੰਦੇ ਆ, ਵਰਕ ਪਰਮਿਟ ਤੇ ਹੁੰਦੇ ਆ, ਤੇ ਉਹ ਆਪਦੀ ਇਨਫੋਰਮੇਸ਼ਨ ਵਗੈਰਾ ਦੇ ਦਿੰਦੇ ਆ 5 ਸਟਾਰ।
ਆਈਫੋਨ ਸਾਰਿਆਂ ਕੋਲ, ਆਪਣੀ ਲੋਕੇਸ਼ਨ ਔਨ ਕਰਕੇ ਰੱਖੋ, ਆਪਣੇ ਘਰ ਵਾਲੀਆਂ ਦਾ ਪਤਾ ਲੱਗਦਾ ਰਹਿੰਦਾ ਫਿਰ ਕਿੱਥੇ ਅਗਲਿਆਂ ਨੂੰ ਵੀ ਕੋਈ ਨਹੀਂ ਪਤਾ ਫਿਰ ਰਹਿੰਦਾ, ਟੈਨਸ਼ਨ ਨਹੀਂ ਰਹਿੰਦੀ। ਜੀ
ਹਾਂਜੀ, ਤੇ ਇੱਕ ਤਾਂ ਹੁਣ ਵੀਰ ਜੀ ਨੇ ਕਿਹਾ ਸੀਗਾ ਵੀ ਜਿਹੜੇ ਆਵਰਲੀ ਦੇ ਹੁੰਦੇ ਨਾ, ਇੱਕ ਜਿਹੜੇ ਆਵਰਲੀ EMPLOYE ਹੁੰਦੇ ਆ ਚਾਹੇ ਟਰੱਕਿੰਗ ਕੰਪਨੀ 'ਚ ਹੈ ਨਾ ਜੀ, ਜੇ ਉਹ ਜਾ ਕੇ ਇੱਕ ਵਾਰੀ ਕਲੌਕ ਇਨ ਕਰ ਲੈਣ ਤੇ ਉਹਨਾਂ ਨੂੰ ਉਦੋਂ ਹੀ ਘਰੇ ਭੇਜ ਦੇਣ, ਤੇ ਕੰਪਨੀ ਨੂੰ ਮਿਨੀਮਮ 4 ਘੰਟਿਆਂ ਦੀ ਪੇ ਦੇਣੀ ਪੈਂਦੀ ਹੈ ਜੀ, ਜਾਂ 10 ਮਿੰਟਾਂ ਬਾਅਦ ਹੀ ਕਲੌਕ ਆਊਟ ਕਰਕੇ ਉਹ ਕੰਪਨੀ ਵਾਪਸ ਭੇਜ ਦੇ।
ਉਹੀ
ਇਹ ਕੈਲੀਫੋਰਨੀਆ 'ਚ ਲਾ ਹੈਗਾ ਆਵਰਲੀ ਪੇ ਦਾ ਜੀ, ਤੇ ਦੇਣਾ ਪੈਂਦਾ ਉਹਨਾਂ ਨੂੰ 4 ਘੰਟੇ ਤਾਂ ਮਿਨੀਮਮ ਦੇਣੇ ਪੈਂਦੇ ਹੈਗੇ ਹਾਫ
ਠੀਕ ਹੈ,
ਜੀ, ਠੀਕ, thank you ਜੀ,
ਡੇ ਦੇ।
ਠੀਕ ਹੈ,
thank you ਵੀਰ ਜੀ,
Thank you ਜੀ।
thank you
ਧੰਨਵਾਦ।
ਦੂਸਰੀ ਬੇਨਤੀ ਹੈਗੀ ਆ ਜੀ, ਵੀਰ ਡਰਾਈਵਰ ਬਾਰੇ ਜਿਹੜੀ ਗੱਲ ਕਰਕੇ ਗਏ ਸੀ ਨਾ ਜੀ, ਮੈਂ ਉਹਦੇ ਸੰਬੰਧ ਚ ਦੱਸਾਂ ਵੀਰ, ਇੱਕ ਕਿਸਮ ਦੀ ਰਮਨ ਭਾਜੀ ਤੋਂ ਹਾਂ ਹੀ ਕਰਾਉਣਾ ਚਾਹੁੰਦੇ ਸੀ ਵੀ ਤੁਸੀਂ ਕਹੋ ਵੀ ਪੇ ਮਿਲਣੀ ਚਾਹੀਦੀ ਆ, ਪਰ ਮੈਂ ਆਪਣਾ ਪੱਖ ਇਹ ਰੱਖਣਾ ਚਾਹੁੰਦਾ ਇਹਦੇ ਤੇ ਵੀ ਇਹ ਕੋਈ ਟਰੱਕ ਪਹਿਲੀ ਵਾਰ ਖਰਾਬ ਨਹੀਂ ਹੋਣ ਲੱਗੇ।
ਹਾਂਜੀ,
ਇਹ ਮੈਂ 21ਵਾਂ ਸਾਲ ਚੱਲਦਾ ਮੈਨੂੰ ਟਰੱਕਿੰਗ ਇੰਡਸਟਰੀ 'ਚ, ਸ਼ੁਰੂ ਤੋਂ ਟਰੱਕ ਖਰਾਬ ਹੁੰਦੇ ਰਹੇ ਆ। ਜਿਹੜੀ ਚੀਜ਼ ਅਸੀਂ ਦੇਖਦੇ ਸੀ, ਮੋਟਲ ਦੇ ਵਿੱਚ ਰਹਿਣ ਦਾ ਖਰਚਾ ਕੰਪਨੀ ਸ਼ੁਰੂ ਤੋਂ ਦਿੰਦੀ ਹੈ, ਚਾਹੇ 2 ਰਾਤਾਂ ਕੱਟਣ ਚਾਹੇ ਇੱਕ ਰਾਤ। ਜੇ ਟਰੱਕ 2-4 ਦਿਨਾਂ 'ਚ ਨਹੀਂ ਠੀਕ ਹੁੰਦਾ ਤਾਂ ਇਹ ਹੁੰਦਾ ਸੀ ਵੀ ਰਾਈਡ ਲੱਭਣੀ ਹੁੰਦੀ ਸੀ ਵੀ ਨੇੜੇ ਕੋਈ ਟਰੱਕ ਆਉਂਦਾ ਉਸ ਏਰੀਏ 'ਚੋਂ, ਉਹ ਟਰੱਕ ਦੇ ਬੰਦਿਆਂ ਨੂੰ ਚੜ੍ਹਾ ਕੇ ਅੱਗੇ ਦੀ ਅੱਗੇ ਆਪਣੇ ਸ਼ਹਿਰ, ਜਿਹੜੇ ਵੀ ਸ਼ਹਿਰ ਦਾ ਉਹ ਕੈਲੀਫੋਰਨੀਆ ਜਾਂ ਕਿਸੇ ਹੋਰ ਸਟੇਟ ਦਾ, ਪਹੁੰਚਦਾ ਕੀਤਾ ਜਾਂਦਾ ਸੀ। ਜਿੰਨਾ ਕੁ 20 ਸਾਲਾਂ 'ਚ ਅਸੀਂ ਵੀ ਐਂ ਚੜ੍ਹ ਕੇ ਆਏ ਹਾਂ, ਅਸੀਂ ਆਪਣੇ ਡਰਾਈਵਰ ਵੀ ਸੱਦੇ ਨੇ, ਹਨਾ।
ਜੀ।
ਪਰ ਇਹ ਬਹੁਤ ਵਧੀਆ ਗੱਲ ਹੈ ਵੀ ਜੇ ਅਗਲੇ ਨੇ ਕਾਰ ਵੀ ਲੈ ਤੀ ਵੀ ਚਲੋ ਅਗਲੇ ਦਾ ਡਰਾਈਵਰਾਂ ਦਾ ਮੇਰਿਆਂ ਦਾ ਸਮਾਂ ਖਰਾਬ ਨਾ ਹੋਵੇ, ਬੈਕ ਆ ਜਾਵੇ, ਹਨਾ। ਸੋ ਪੇ ਕਰਨ ਵਾਲੀ ਅੱਜ ਤੱਕ ਜਿਹੜੀ ਹੈਗੀ ਆ, ਜੇ ਲੋਡ ਨਹੀਂ ਮਿਲਦਾ ਤਾਂ ਡਰਾਈਵਰ ਨੂੰ ਨਾਈਟ ਦਿੱਤੀ ਜਾਂਦੀ ਆ ਵੀ ਚਲੋ ਲੋਡ ਨਹੀਂ ਮਿਲਿਆ।
ਜੀ।
ਹੂੰ ਹੂੰ ਹੂੰ
ਇਸ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੋਈਆਂ, ਕਿਉਂਕਿ ਵੈਸੇ ਹੀ ਡਰਾਈਵਰ ਇੱਕ ਸੋਹਣੀ ਪੇ ਬਣਾ ਰਿਹਾ ਵਾ। ਸਾਨੂੰ ਮਤਲਬ ਕਈ ਚੀਜ਼ਾਂ ਇਹੋ ਜਿਹੀਆਂ ਜਿਨ੍ਹਾਂ ਦਾ ਮੇਰੇ ਖਿਆਲ ਨਹੀਂ ਲੱਗਦਾ ਹੁੰਦਾ ਵੀ ਕੋਈ ਬਹੁਤੇ ਵੱਡੇ ਮੁੱਦੇ ਆ ਜਿਨ੍ਹਾਂ ਤੇ ਹਰ ਗੱਲ ਤੇ ਹੀ ਪੈਸਾ ਪੈਸਾ, ਇਹੀ ਇੱਕ ਸੋਚਣ ਲਈ ਲੋੜ ਆ ਵੀਰ ਜੀ ਵੀ ਅੱਜ ਪੈਸਾ ਹੀ ਮੁੱਖ ਹੋ ਗਿਆ। ਹੁਣ ਉਹਨਾਂ ਡਰਾਈਵਰਾਂ ਦਾ ਵੀ ਕੀ ਕਰੀਏ ਜਿਹੜੇ ਲੋਕ ਹਜ਼ਾਰਾਂ, 10,000 ਡਾਲਰ, 20,000 ਡਾਲਰ ਤੱਕ ਦਾ ਸਿੱਧਾ ਹੀ ਨੁਕਸਾਨ ਡਰਾਈਵਰ ਗਲਤੀ ਕਰਕੇ ਆ ਜਾਂਦਾ, ਉਹ ਕਹਿੰਦੇ ਜੀ ਸਾਨੂੰ ਕੀ ਪਤਾ ਫਿਰ, ਹਨਾ।
ਹੂੰ ਹੂੰ
ਸੋ ਇਹ ਇੱਕ ਦੋਨੋਂ ਪੱਖ ਨੇ। ਮੇਰੀ ਬੇਨਤੀ ਹੈ ਵੀ ਇਹਨਾਂ ਤੇ ਆ ਕੇ ਘੰਟਿਆਂ ਬੱਧੀ ਜੇ ਆਪਣੇ ਕੋਲੇ 45 ਮਿੰਟ ਹੁੰਦੇ ਆ, ਆਪਾਂ ਇਹਦੇ ਤੇ ਜਿਹੜੀ ਸੰਜੀਦਗੀ ਦੇ ਮੁੱਦੇ ਆ ਜਿਹੜੇ ਟਰੱਕਿੰਗ ਨਾਲ, ਜਿੱਦਾਂ ਹੁਣ ਇਮੀਗ੍ਰੇਸ਼ਨ 'ਚ ਸਾਨੂੰ ਕਿਹੜੀਆਂ ਜ਼ਰੂਰਤਾਂ ਪੈਣੀਆਂ ਰੋਡ ਤੇ, ਸਾਡੇ ਉੱਥੇ ਮੁਸ਼ਕਲਾਂ, ਜਿੱਦਾਂ ਬੱਚੇ ਨੇ ਪੁੱਛਿਆ ਵੀ ਸਾਨੂੰ ਉੱਥੇ ਕਿਹੜਾ ਕਾਰਡ ਚਾਹੀਦਾ, ਜਾਂ ਇਹ ਚੀਜ਼ਾਂ ਤੇ ਅਸੀਂ ਜ਼ਿਆਦਾ ਵਰਕ ਕਰੀਏ। ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਆਪਾਂ ਟਰਾਂਸਪੇਰੈਂਸੀ ਨੂੰ ਲੈ ਕੇ ਬ੍ਰੋਕਰਾਂ ਦੇ ਰੌਲਾ ਪਾ ਰਹੇ ਹਾਂ, ਉਹਦੇ ਤੇ ਸਾਈਨ ਕਰਨ ਦੀ ਲੋੜ ਆ ਸਾਨੂੰ।
ਉਹ ਪੁੱਛ ਲਓ।
ਜੀ।
ਸੋ ਮੁੱਦੇ ਸਹੀ ਆਪਾਂ ਲਿਆਇਆ ਕਰੀਏ, ਮੁੱਦੇ ਛੋਟੇ ਨੇ, ਇਹਨਾਂ ਨਾਲ ਕਈ ਵਾਰ ਨੁਕਸਾਨ ਹੀ ਹੁੰਦਾ। ਭਾਈਚਾਰੇ 'ਚ ਦੋਨਾਂ ਧਿਰਾਂ ਨੂੰ ਆਪਸ ਵਿੱਚ ਬਹੁਤ ਪਿਆਰ ਦੀ ਲੋੜ ਆ। $200-400 ਜੇ ਪਾ ਵੀ ਜਾਊਗਾ ਨਾ, ਇੱਕ $500 ਆ ਵੀ ਜਾਊ, ਉਹਦੇ ਨਾਲ ਨਾ ਤਾਂ ਘਰ ਉਹਨਾਂ ਦਾ ਪੈਣਾ, ਨਾ ਕੰਪਨੀ ਦਾ ਬੇੜਾ ਗਰਕ ਹੋਣ ਲੱਗਿਆ ਇਹਦੇ ਨਾਲ, ਹਨਾ। ਸੋ ਮੇਰੀ ਇਹ ਬੇਨਤੀ ਆ ਸਾਰਿਆਂ ਨੂੰ ਵੀ ਇੱਥੇ ਮੁੱਦੇ ਸੰਜੀਦਗੀ ਵਾਲੇ ਆਪਾਂ ਰੱਖਿਆ ਕਰੀਏ ਜੀ।
ਬਿਲਕੁਲ, ਨਾਲੇ ਸਿਚੁਏਸ਼ਨ ਜਿੱਦਾਂ ਦੀ ਬਣੀ ਪਈ ਆ, ਜਿੱਦਾਂ ਦੇ ਟਰੱਕਿੰਗ ਇੰਡਸਟਰੀ ਦੇ ਹਾਲ ਆ, ਹੁਣ ਤਾਂ ਹੋਰ ਵੀ ਜ਼ਿਆਦਾ ਇੱਕ ਦੂਜੇ ਦੇ ਸਾਥ ਦੀ ਲੋੜ ਹੁੰਦੀ ਆ।
ਧੰਨਵਾਦ ਰਮਨ ਭਾਜੀ ਤੁਹਾਡਾ ਵੀ ਬਹੁਤ ਬਹੁਤ। ਹਾਂ,
ਬਿਲਕੁਲ।
ਅੱਛਾ, ਇੱਕ ਨਾ ਮੈਂ ਤੁਹਾਨੂੰ ਤਾਂ ਦੱਸਿਆ, ਮੇਰੇ ਡਰਾਈਵਰ ਨੇ ਪਿਛਲੇ ਦਿਨੀ ਮੇਰਾ ਇੱਕ ਟਰੱਕ ਥੱਲੇ ਰੋਡ ਤੋਂ ਉਤਰ ਗਿਆ, ਮੈਂ ਟ੍ਰੇਲਰ ਜਾ ਕੇ ਆਪ ਚੱਕ ਕੇ ਲਿਆਇਆ ਵਾਂ, ਹਨਾ, ਅਮਰੀਲੋ ਤੋਂ। ਤੇ ਰਸਤੇ ਦੇ ਵਿੱਚ ਮੈਂ ਕਿੰਗਮੈਨ ਖੜਾ ਤੇਲ ਭਰਾਉਣ ਲੱਗਿਆ ਜੀ ਸਵੇਰ ਦੇ ਟਾਈਮ।
ਹੂੰ ਹੂੰ
ਮੇਰੇ ਬਰਾਬਰਲਾ ਬੰਦਾ ਮੈਂ ਦੇਖਿਆ ਮੇਰੇ ਤੋਂ ਪਹਿਲਾਂ ਦਾ ਕਿਤੇ ਲੱਗਿਆ ਹੋਇਆ ਸੀ ਜੀ, ਉਹ ਫੇਰ ਵੀ ਉਸੇ ਤਰ੍ਹਾਂ ਹੀ ਲੱਗਿਆ ਹੋਇਆ। ਡਰਾਈਵਰ ਕਿਸੇ ਹੋਰ ਡਰਾਈਵਰ ਨਾਲ ਵੀਡੀਓ ਕਾਲ ਤੇ ਉਹਨੂੰ ਪੁੱਛ ਰਿਹਾ ਵੀ ਮੈਂ ਇਹਨੂੰ ਔਨ ਕਿਵੇਂ ਕਰਨਾ, ਉਹ ਤੋਂ ਪੰਪ ਹੀ ਨਹੀਂ ਔਨ ਹੋ ਰਿਹਾ ਕਾਰਡ ਨਾਲ। ਹੁਣ ਦੱਸੋ ਕੀ ਉਹ ਜਿਹਾ ਡਰਾਈਵਰ ਬੰਦਾ ਸਿੰਗਲ ਗਾਂਹ ਚਲਾ ਲੂਗਾ, ਹਨਾ।
ਹੂੰ
ਸੋ ਇੱਥੇ ਬੜਾ ਕੁਝ ਗਲਤ ਹੋ ਰਿਹਾ, ਜਿੱਦਾਂ ਰਮਨ ਭਾਜੀ ਵੀ ਕਹਿ ਕੇ ਹਟੇ, ਇੱਥੇ ਇਕੱਲੀ ਮੈਂ ਇਹ ਨਹੀਂ ਕਹਿੰਦਾ ਡਰਾਈਵਰ ਦੀ ਗਲਤੀ ਆ, ਕੰਪਨੀਆਂ ਦੀ ਵੀ ਗਲਤੀ ਹੈ। ਸਾਨੂੰ ਰਲ ਕੇ ਭਾਈਚਾਰੇ ਨੂੰ ਇਹ ਚੀਜ਼ ਚੰਗੀ ਸੁਧਾਰਨ ਦੀ ਲੋੜ ਆ। ਧੰਨਵਾਦ ਜੀ ਰਮਨ ਭਾਜੀ ਵੀ ਤੁਹਾਡਾ ਵੀ ਸਾਰਿਆਂ ਦਾ, ਤੁਸੀਂ ਚੰਗੀ ਇਨਫੋਰਮੇਸ਼ਨ ਲੈ ਕੇ ਆਉਂਦੇ ਹੋ, ਚੰਗੀ ਅਸੀਂ ਸੁਣਨ ਲਈ ਬਹਿੰਦੇ ਹਾਂ ਬਿੰਦ, ਸੋ ਚੰਗੀ ਗੱਲ ਹੀ ਆਪਾਂ ਕਰਿਆ ਕਰੀਏ।
ਮਿਹਰਬਾਨੀ,
ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ।
Thank you.
Thank you ਭਾਜੀ, thank you.
ਜੀ, ਅਗਲੇ ਕਾਲਰ ਨੇ ਆਪਣੇ ਨਾਲ ਅਮਰੀਕ ਜੀ, ਸਤਿ ਸ਼੍ਰੀ ਅਕਾਲ ਜੀ।